ਲੋਕਾਂ ਨੂੰ ਕਹਿੰਦੀ ਆ ਕਿ ਮੇਰੇ 3 ਸਾਲ ਪਏ ਆ ਹਲੇ ਇਸ ਟਰਮ ਦੇ, 2 ਸਾਲ ਹੀ ਹੋਏ ਨੇ। ਸਾਡੇ ਸ਼ਹਿਰ ਖਰੜ ਵਿੱਚ ਕੰਜੌਲੀ ਵਾਟਰ ਤੋਂ ਲੈ ਕੇ 150, 200 ਕਰੋੜ ਦਾ ਸੀਵਰੇਜ ਸਿਸਟਮ STP ਪਾਸ ਹੋਇਆ ਹੈ। ਸਾਡੇ ਖਰੜ ਹਲਕੇ ਨਵੇਂ ਆਏ ਨੇ, ਹਸਪੀਟਲ ਸਹੀ ਹੋ ਰਿਹਾ, ਦੋ ਵੱਡੇ ਸਕੂਲ ਨਵੇਂ ਆਏ ਨੇ। ਸਿਰਫ ਟ੍ਰੇਲਰ ਹੈ ਜੀ ਇਹ, ਇਹ ਸਿਰਫ ਹਲੇ ਕੰਮ ਦੀ ਸ਼ੁਰੂਆਤ ਹੈ। ਮੈਂ ਤੇ ਕਹਿੰਦੀ ਵੀ 3 ਸਾਲਾਂ ਬਾਅਦ ਜਿਹੜੀਆਂ ਤੁਹਾਡੀਆਂ ਵੋਟਾਂ ਨੇ, ਉਹ ਸਾਨੂੰ ਤਾਂ ਹੀ ਪੈਣ ਜੇ ਅਸੀਂ ਵੋਟਾਂ ਦੇ ਹੱਕਦਾਰ ਹਾਂ, ਅਸੀਂ ਕੰਮ ਕਰੀਏ। ਇੱਕ ਜਦੋਂ ਲੀਡਰ ਆਉਂਦਾ, ਨਾਲ ਦੀ ਨਾਲ ਉਹਦੇ ਤੁਸੀਂ 2500 ਹਾਰ ਪਾ ਦਿੰਦੇ ਹੋ। ਅੱਧਾ ਤਾਂ ਉਹਦਾ ਉੱਥੇ ਖਰਾਬ ਹੁੰਦਾ ਕੰਮ, ਅੱਧਾ ਤਾਂ ਉੱਥੇ ਹੀ ਕੰਮ ਕਰਨਾ ਛੱਡ ਜਾਂਦਾ ਜਦੋਂ ਉਹਦੇ ਹਾਰ ਪੈ ਜਾਂਦੇ ਵੀ ਮੈਂ ਤਾਂ ਬਹੁਤ ਬੱਲੇ ਬੱਲੇ ਆ। ਸੋ ਮੇਰੀ ਬੇਨਤੀ ਹੈ ਮੇਰੇ ਖਰੜ ਵਾਸੀਆਂ ਅੱਗੇ ਵੀ ਆਪਾਂ ਇਹ ਰਿਵਾਜ ਤੋੜੀਏ, ਲੀਡਰਾਂ ਤੋਂ ਕੰਮ ਕਰਵਾਓ, ਕੰਮ ਲਓ, ਅਦਬ ਨਾਲ ਮਿਲੋ, ਇੱਜ਼ਤ ਨਾਲ ਮਿਲੋ, ਗੱਲਾਂ ਬਾਤਾਂ ਦੱਸੋ, ਜਿੱਥੇ ਮਾਣ ਇੱਜ਼ਤ ਕਰਨਾ ਕਰੋ। ਪਰ ਸਾਨੂੰ ਇਹ ਬਹੁਤ ਜ਼ਿਆਦਾ ਜਿਹੜੀ ਦਿਖਾਵੇਬਾਜ਼ੀ ਵਾਲੀਆਂ ਚੀਜ਼ਾਂ ਨੇ, ਜਿਹਦੇ ਨਾਲ ਲੀਡਰਾਂ ਦੇ ਮਨ ਆ ਜਿਹੜੇ ਫਰਸ਼ ਤੋਂ ਪੈਰ ਉੱਠ ਕੇ ਅਰਸ਼ਾਂ ਤੇ ਚੱਲ ਜਾਂਦੇ ਨੇ, ਤੇ ਉਹ ਕਈ ਵਾਰ ਭੁੱਲ